ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Kulveer singh bhagi। ਤੇ ਅੱਜ ਦੀ ਵੀਡੀਓ ਇਹ ਵੀ ਹਰੇਕ ਸਰਕਾਰ ਮਾੜੀ ਨਹੀਂ ਹੁੰਦੀ ਤੇ ਹਰੇਕ ਸਰਕਾਰ ਚੰਗੀ ਨਹੀਂ ਹੁੰਦੀ। ਬੰਦੇ ਦੇ ਕੰਮ ਚੰਗੇ ਹੋਣ ਤਾਂ ਉਹਨੂੰ ਚੰਗਾ ਕਰਕੇ ਜਾਣਿਆ ਵੀ ਜਾਂਦਾ ਗਾ, ਤੇ ਜੇ ਮਾੜੇ ਕੰਮ ਕਰੂਗਾ ਤਾਂ ਉਹਨੂੰ ਫਿਰ ਕੋਈ ਯਾਦ ਵੀ ਨਹੀਂ ਕਰਦਾ ਗਾ ਉਹਨੂੰ, ਫਿਰ ਉਹਦੀ ਤੁਹਾਨੂੰ ਪਤਾ ਹੀ ਹੈ ਵੀ ਅਗਲਾ ਠੱਪ ਹੀ ਕਰ ਦਿੰਦੇ ਆ ਕੰਮ। ਪਰ ਹਰੇਕ ਬੰਦੇ ਨੂੰ ਵੀ ਨਿੰਦੀਦਾ ਨਹੀਂ। ਚਲੋ ਜੇ ਉਹਨੇ ਮਾੜੇ ਕੰਮ ਕਈ ਕੀਤੇ ਤੇ ਉਹਨੇ ਜੇ ਚੰਗੇ ਕੀਤੇ, ਉਹਦੇ ਚੰਗੇ ਗੁਣਾਂ ਦੀ ਕਦਰ ਵੀ ਕਰਨੀ ਚਾਹੀਦੀ ਆ, ਫੇਰ ਹੀ ਗਾਂਹ ਨੂੰ ਬੰਦਾ ਚਲੋ ਸਿੱਧੇ ਰਾਹ ਚੱਲਦਾ। ਹੁਣ ਸੀਐਮ ਭਗਵੰਤ ਮਾਨ ਨੇ, ਉਧਰੋਂ ਹਰਿਆਣੇ 'ਚ ਸੈਣੀ ਸਾਹਿਬ ਨੇ 350 ਸਾਲਾ ਮਨਾਇਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਸ਼ਲਾਘਾਯੋਗ ਕੰਮ ਹੈ, ਬੜਾ ਸੋਹਣਾ ਪ੍ਰੋਗਰਾਮ ਹੋਇਆ, ਬਹੁਤ ਵੱਡਾ ਸਮਾਗਮ ਹੋਇਆ, ਬਹੁਤ ਵੱਡਾ ਪ੍ਰੋਗਰਾਮ ਸੀ। ਸਿੱਖ ਸੰਮੇਲਨ ਹੋਇਆ ਤੇ ਸਰਬੱਤਰ ਧਰਮ ਸੰਮੇਲਨ ਹੋਇਆ, ਚੰਗੀ ਗੱਲ ਹੈ। ਹਰੇਕ ਕੰਮ 'ਚ ਹੁਣ ਲੋਕ ਨਿੰਦੀ ਜਾਂਦੇ ਆ, ਯਾਰ ਉਹਨੇ ਹਰੇਕ ਖੰਭੇ ਤੇ ਆਪਦੇ ਪੋਸਟਰ ਚੇਪ ਤੇ ਪੋਸਟਰ ਲਾਤੇ। ਯਾਰ ਪੋਸਟਰ ਊਂ ਵੀ ਤਾਂ ਲਾਉਂਦੇ ਹੀ ਆ ਹਰੇਕ, ਕੋਈ ਨਾ ਕਦੇ ਕਿਸੇ ਦਾ ਚੇਪ ਜਾਂਦੇ ਆ, ਕੋਈ ਕਿਸੇ ਦਾ ਚੇਪ ਜਾਂਦੇ ਆ। ਇਹਦੇ ਤਾਂ ਮਾਣ ਵਾਲੀ ਗੱਲ ਆ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਬੈਨਰ ਲੱਗੇ ਯਾਰ, ਪੋਸਟਰ ਲੱਗੇ ਆ ਯਾਰ। ਹਰੇਕ ਗੱਲ ਨਿੰਦੀ ਦੀ ਨਹੀਂ ਹੁੰਦੀ ਗੀ ਯਾਰ ਵੀ ਉਹਨੇ ਐਂ ਕਰਿਆ, ਉਹਨੇ ਪੋਸਟਰ ਕੰਧਾਂ ਕੰਧਾਂ ਤੇ ਚੇਪ ਤੇ। ਚੰਗੀ ਗੱਲ ਆ, ਹਰੇਕ ਬੱਚੇ ਬੱਚੇ ਨੂੰ ਪਤਾ ਲੱਗੇ ਗੁਰੂ ਤੇਗ ਬਹਾਦਰ ਜੀ ਦਾ ਦਿਨ ਮਨਾਇਆ ਜਾ ਰਿਹਾ, 350 ਸਾਲਾ ਮਨਾਇਆ ਜਾ ਰਿਹਾ। ਚੇਪ ਤੇ ਇਸ ਚੀਜ਼ ਦਾ ਪ੍ਰਭਾਵ, ਪੋਸਟਰ ਦਾ ਪ੍ਰਭਾਵ ਬਹੁਤ ਪੈਂਦਾ, ਹਰੇਕ ਥਾਂ ਪੋਸਟਰ ਦਾ ਪ੍ਰਭਾਵ ਬੜਾ ਪੈਂਦਾ। ਜਿੱਥੇ ਕਿਤੇ ਨਹੀਂ ਜਾਣਦੀ ਦੁਨੀਆ, ਕਿਤੇ ਵੀ ਕੋਈ ਚੀਜ਼ ਨਹੀਂ ਜਾਣਦੀ, ਉੱਥੇ ਪੋਸਟਰ ਦੀਂਦਾ। ਪਰ ਇਹ ਤਾਂ ਸਾਡੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਦਿਹਾੜਾ ਸੀਗਾ। ਇਹ ਤਾਂ ਮੈਂ ਤਾਂ ਕਹਿੰਦਾ ਇਕੱਲੇ ਖੰਭੇ ਖੰਭੇ ਤੇ ਕੀ, ਇਹ ਤਾਂ ਹਰੇਕ ਘਰ ਦੇ ਉੱਤੇ ਪੋਸਟਰ ਲੱਗਣੇ ਚਾਹੀਦੇ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ, ਵੀ ਯਾਰ 350 ਸਾਲਾ ਸ੍ਰੀ ਅੰਮ੍ਰਿਤਸਰ ਆਪਣਾ ਅਨੰਦਪੁਰ ਸਾਹਿਬ ਮਨਾਇਆ ਜਾ ਰਿਹਾ। ਵਧੀਆ ਗੱਲ ਹੈ। ਐਵੇਂ ਹਰੇਕ ਗੱਲ ਤੇ ਬੰਦੇ ਨੂੰ ਨਿੰਦਣਾ ਵੀ ਮਾੜੀ ਗੱਲ ਹੈ, ਹਰੇਕ ਗੱਲ ਤੇ ਐਵੇਂ ਕਿਸੇ ਨੂੰ ਨਿੰਦਿਆ ਵੀ ਨਹੀਂ ਜਾਂਦਾ। ਤੇ ਚੰਗੇ ਬੰਦੇ ਨੂੰ ਚੰਗਾ, ਜੇ ਕੋਈ ਚੰਗਾ ਕੰਮ ਕਰਦਾ ਉਹਦੀ ਸ਼ਲਾਘਾ ਵੀ ਕਰਨੀ ਜ਼ਰੂਰੀ ਆ। ਐਂ ਨਹੀਂ ਵੀ ਚਲੋ ਉਹਨੇ ਯਾਰ ਮੈਂ ਇਕੱਲੇ ਉਹਦੇ ਮਾੜੇ ਕੰਮ ਹੀ ਨਿੰਦੇ ਜਾਓ, ਜੇ ਕੋਈ ਚੰਗਾ ਕਰਦਾ ਉਹ ਚੀਜ਼ ਦੀ ਸ਼ਲਾਘਾ ਵੀ ਜ਼ਰੂਰੀ ਆ। ਕੋਈ ਵੀ ਆ ਸਰਕਾਰ, ਚਲੋ ਸਰਕਾਰ ਨੇ ਦਿਨ ਮਨਾਇਆ, ਗਾਂਹ ਨੂੰ ਹੋਰ ਗੁਰੂ ਸਾਹਿਬਾਨਾਂ ਦੇ ਦਿਨ ਮਨਾਊਗੀ ਆਪਣੇ ਸਰਕਾਰ। ਵਧੀਆ ਚੰਗੀ ਗੱਲ ਆ, ਸ਼ਲਾਘਾਯੋਗ ਕੰਮ ਆ, ਹਰੇਕ ਗੱਲ ਤੇ ਨਿੰਦੀਦਾ ਨਹੀਂ ਹੁੰਦਾ। ਗੁਰਮੁਖ ਪਿਆਰਿਓ, ਚੰਗੇ ਕੰਮ ਨੂੰ ਚੰਗਾ ਕਰਕੇ ਜਾਣੋ, ਮਾੜੇ ਕੰਮ ਨੂੰ ਮਾੜਾ ਕਰਕੇ ਜਾਣੋ। ਹੁਣ ਇਹ ਚੰਗਾ ਕੰਮ ਕੀਤਾ, ਬਹੁਤ ਚੰਗੀ ਗੱਲ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਦਿਨ ਮਨਾਇਆ ਗਿਆ ਹਰਿਆਣੇ ਪੰਜਾਬ ਦੇ ਵਿੱਚ, ਚਲੋ ਸਰਕਾਰਾਂ ਨੇ ਕੀਤਾ, ਚੰਗੀ ਗੱਲ ਹੈ, ਇਹ ਸ਼ਲਾਘਾਯੋਗ ਕੰਮ ਹੈ ਜੇ ਕਰਿਆ ਤਾਂ। ਤੇ ਇਹਨੂੰ ਆਪਾਂ ਐਡਾ ਲਾਈਟਲੀ ਉਹ ਨਾ ਕਰੀਏ, ਆਪਾਂ ਇਹਨੂੰ ਮੰਨ ਲਓ ਵੀ ਜੇ ਪੋਸਟਰ ਚਾੜ ਤੇ ਜਾਓ ਕੁਛ ਕਰਤਾ ਤੇ ਕੋਈ ਗੱਲ ਨਹੀਂ, ਆਪਣੇ ਗੁਰੂਆਂ ਦੇ ਦਿਨ ਮਨਾਏ ਜਾ ਰਹੇ, ਆਪਣੇ ਇਹ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ ਆਪਣੇ ਵਾਸਤੇ, ਬਹੁਤ ਚੰਗੀ ਗੱਲ ਹੈ। ਤੇ ਐਵੇਂ ਪੋਸਟਰ ਵਾਲਾ ਮੁੱਦਾ ਛੱਡੋ ਪਰਾਂ, ਲੱਗੇ ਤਾਂ ਲਾ ਤੇ ਬਹੁਤ, ਮੈਂ ਤਾਂ ਕਹਿੰਦਾ ਜੇ ਹੋਰ ਚੇਪਣੇ ਸੀ ਚੇਪ ਦਿੰਦੇ ਖੰਭਿਆਂ ਤੇ ਆਨੰਦ ਆ ਜਾਂਦਾ, ਪਤਾ ਲੱਗਦਾ ਵੀ ਯਾਰ ਸਾਡੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350 ਸਾਲਾ ਮਨਾਇਆ ਜਾ ਰਿਹਾ।
ਤੇ ਬਸ ਇੰਨੀ ਕੁ ਬੇਨਤੀ ਆ, ਹਰੇਕ ਗੱਲ ਨੂੰ ਨਾ ਕੋਈ ਨਾ ਬਸ ਮੀਡੀਆ 'ਚ ਭੜਕਾਉਣ ਦੀ ਕਰੀ ਜਾਇਆ ਕਰੋ ਯਾਰ, ਵੀ ਆਹ ਚੀਜ਼ ਐਂ ਕਰ ਦਗੇ, ਆਹ ਚੀਜ਼ ਐਂ ਕਰ ਦਗੇ। ਚੰਗੇ ਨੂੰ ਚੰਗਾ ਵੀ ਕਰਿਆ ਕਰੋ ਯਾਰ, ਕੋਈ ਚੰਗਾ ਵੀ ਜਾਣਿਆ ਕਰੋ, ਐਵੇਂ ਨਾ ਦਿਮਾਗ ਤੇ ਟੈਨਸ਼ਨਾਂ ਪਾਈ ਜਾਇਆ ਕਰੋ। ਤੇ ਕਈ ਵਾਰ ਕੋਈ ਮੇਰੀ ਗੱਲ ਦਾ ਗੁੱਸਾ ਲੱਗ ਜੇ ਤੇ ਮੈਂ ਮਾਫੀ ਚਾਹੁੰਦਾ। ਤੇ ਬਸ ਦਾਸ ਦੀਆਂ ਗਲਤੀਆਂ ਦਾਸ ਦੀ ਝੋਲੀ 'ਚ ਪਾ ਦਿਓ, ਪਰ ਜੇ ਕੋਈ ਚੰਗੀ ਗੱਲ ਲੱਗੀ ਤਾਂ ਉਹਨੂੰ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।